ਹੁਣ ਅੰਮ੍ਰਿਤਪਾਲ ਚਾਹੀਦਾ ਵਿਧਾਇਕ।
ਅੱਛਾ ਜੀ।
ਅੰਮ੍ਰਿਤਪਾਲ ਚਾਹੀਦਾ, ਸਭ ਤੋਂ ਵਧੀਆ ਬੰਦਾ ਹੈ।
ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਜਿਵੇਂ ਕਿ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ, ਤਾਂ ਕੀ ਲੱਗਦਾ ਟੱਕਰ ਹੋਵੇਗੀ ਪੂਰੀ?
ਬਰਾਬਰ ਹੀ ਟੱਕਰ ਹੋ ਗਈ ਹੁਣ।
ਹਾਂਜੀ ਬਾਈ ਜੀ, ਜਿਮਨੀ ਚੋਣ ਆ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਇਸ ਵੇਲੇ ਹਵਾ ਜਿਹੜੀ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਜਾ ਰਹੀ ਹੈ, ਕਿਉਂਕਿ ਜਿਮਣੀ ਚੋਣ ਜਿਹੜੀ ਹੁੰਦੀ ਆ, ਜਿਨ੍ਹਾਂ ਦੀ ਮੌਕੇ ਦੀ ਸਰਕਾਰ ਹੁੰਦੀ, ਉਹਨਾਂ ਦੇ ਹੱਕ 'ਚ ਹਵਾ ਜਾਂਦੀ ਹੈ।
ਆਮ ਪਾਰਟੀ ਵੱਲੋਂ ਨਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਨੂੰ, ਤੇ ਹੁਣ ਚਾਹੀਦਾ ਅੰਮ੍ਰਿਤਪਾਲ, ਨਵਾਂ ਚਿਹਰਾ ਚਾਹੀਦਾ।
ਜਿਹੜੇ ਕਸ਼ਮੀਰ ਸਿੰਘ ਸੋਹਲ ਪਹਿਲਾਂ ਸੀ, ਕੀ ਉਹਨਾਂ ਨੇ ਕੰਮ ਕਰਵਾਇਆ ਜਾਂ ਨਹੀਂ ਕਰਵਾਇਆ?
ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ।
ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਵੀ ਇੱਕ ਆਪਣਾ ਉਮੀਦਵਾਰ ਜਿਹੜਾ ਉਤਾਰਿਆ ਗਿਆ ਹੈ। ਇਹ ਜਿਹੜਾ ਤਰਨਤਾਰਨ ਹੈ, ਇਹ ਕਿਹਾ ਜਾਂਦਾ ਹੈ ਕਿ ਪੰਥਕ ਹਲਕਾ ਹੈ, ਪੰਥਕ ਦੀ ਇੱਥੋਂ ਸੀਟ ਹੈ। ਉਹਨਾਂ ਦੇ ਆਉਣ ਨਾਲ ਕਿਤੇ ਨਾ ਕਿਤੇ ਟੱਕਰ ਤੁਹਾਨੂੰ ਲੱਗਦੀ ਹੈ ਕਿ ਮੁਕਾਬਲਾ ਫਸਵਾਂ ਹੋਊਗਾ?
ਮੁਕਾਬਲਾ ਤਾਂ ਹੁੰਦਾ ਹੀ ਰਹਿੰਦਾ ਜੀ ਇਹਨਾਂ ਦਾ।
ਭਾਜੀ, ਵੈਸੇ ਤੇ ਸੱਚੀ ਗੱਲ ਸੀ ਹੈਗੀ, ਟੱਕਰ ਤਾਂ ਸੰਨੀ ਦੀ ਵੀ ਪੂਰੀ ਹੈਗੀ ਹੈ ਅੱਗੇ ਪਿੰਡਾਂ ਵਿੱਚ ਉਹਦਾ ਵੀ ਪੂਰਾ ਨਾਂ ਚੱਲਦਾ ਪਰ।
ਕੀ ਲੱਗਦਾ ਕਿਹੜਾ ਉਮੀਦਵਾਰ ਬਾਜੀ ਮਾਰੇਗਾ?
ਮੇਰੇ ਕਹਿੰਦੇ ਆ ਕਿ ਫਸਵੀਂ ਟਿਕਟ ਆ।
ਫਸਵੀਂ ਟੱਕਰ ਆ।
ਹਾਂ, ਫਸਵੀਂ ਆ।
ਕਸ਼ਮੀਰ ਸਿੰਘ ਸੋਹਲ ਨੇ ਕਰਾਇਆ ਵਿਕਾਸ ਤਰਨਤਾਰਨ ਦਾ?
ਨਹੀਂ, ਅਜੇ ਉਹਦੇ ਕੋਲ ਬਣੀ ਨਹੀਂ, ਗੱਲ ਨਹੀਂ ਹੋਈ। ਉਹ ਕੋਲ ਮੇਨ ਮੁੱਦਾ ਕੁਝ ਵੀ ਨਹੀਂ ਹੋਇਆ ਅਜੇ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਮਾਹੌਲ ਪੂਰਾ ਭਖ ਚੁੱਕਾ ਹੈ। ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਅਤੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਸੋ ਤਰਨਤਾਰਨ ਵਿਖੇ ਮੌਜੂਦ ਹਾਂ, ਤਰਨਤਾਰਨ ਦੇ ਵੋਟਰਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਕਿਵੇਂ ਦਾ ਉਹਨਾਂ ਦਾ ਹਲਕਾ ਵਿਧਾਇਕ ਹੋਣਾ ਚਾਹੀਦਾ ਹੈ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਮਗਰੋਂ ਇਹ ਜਿਹੜੀ ਜਿਮਨੀ ਚੋਣ ਆਈ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਠੋਕ ਰਹੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ, ਜੋ ਕਿ ਅਕਾਲੀ ਦਲ ਛੱਡ ਕੇ ਆਏ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਰੰਧਾਵਾ ਪ੍ਰਿੰਸੀਪਲ ਜੋ ਸੁਖਵਿੰਦਰ ਕੌਰ ਨੇ, ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ ਅਤੇ ਬੀਜੇਪੀ ਵੱਲੋਂ ਗੱਲ ਕੀਤੀ ਜਾਵੇ ਤਾਂ ਹਰਜੀਤ ਸਿੰਘ ਸੰਧੂ, ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਜਿਹੜਾ ਸੰਦੀਪ ਸਿੰਘ ਸਨੀ ਦੇ ਭਰਾ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਕਾਂਗਰਸ ਪਾਰਟੀ ਵੱਲੋਂ ਕਰਨਵੀਰ ਸਿੰਘ ਬੁਰਜ ਦੇ ਨਾਂ ਤੇ ਮੋਹਰ ਲਗਾਈ ਗਈ ਹੈ। ਸੋ ਤਰਨਤਾਰਨ ਦੇ ਵਿਖੇ ਮੌਜੂਦ ਹਾਂ, ਸੋ ਤਰਨਤਾਰਨ ਦੇ ਵੋਟਰਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਕਿਵੇਂ ਦਾ ਉਹਨਾਂ ਦਾ ਵਿਧਾਇਕ ਹੋਣਾ ਚਾਹੀਦਾ ਹੈ, ਕਿਉਂਕਿ ਤਰਨਤਾਰਨ ਦੇ ਕੀ ਮੁੱਦੇ ਨੇ, ਲੋਕਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਇਹ ਭਾਈ ਸਾਹਿਬ ਆਪਣੀ ਜਿਹੜੀ ਕਿਰਤ ਕਮਾਈ ਕਰ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਜਿਮਨੀ ਚੋਣ ਆ ਚੁੱਕੀ ਹੈ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਤੁਹਾਡਾ ਵਿਧਾਇਕ ਹੋਣਾ ਚਾਹੀਦਾ ਤੇ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਹਿ ਚੁੱਕੇ, ਕੀ ਤੁਹਾਡੇ ਵਾਅਦਿਆਂ ਤੇ ਖਰੇ ਉਤਰੇ? ਕਿਉਂਕਿ ਤੁਸੀਂ ਵੀ ਉਦੋਂ ਕਿਸੇ ਨਾ ਕਿਸੇ ਪਾਰਟੀ ਨੂੰ ਵੋਟਾਂ ਪਾਈਆਂ ਹੋਣਗੀਆਂ।
ਉਹ ਤੇ ਕੋਈ ਖਰੇ ਨਹੀਂ ਉਤਰੇ ਜੀ। ਇਸ ਵੇਲੇ ਹਵਾ ਜਿਹੜੀ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਜਾ ਰਹੀ ਹੈ, ਕਿਉਂਕਿ ਜਿਮਣੀ ਚੋਣ ਜਿਹੜੀ ਹੁੰਦੀ ਆ, ਜਿਨ੍ਹਾਂ ਦੀ ਮੌਕੇ ਦੀ ਸਰਕਾਰ ਹੁੰਦੀ, ਉਹਨਾਂ ਦੇ ਹੱਕ 'ਚ ਹਵਾ ਜਾਂਦੀ ਹੈ।
ਇਸ ਵੇਲੇ ਜਿੱਤ ਪ੍ਰਾਪਤ ਜਿਹੜੀ ਹਰਮੀਤ ਸੰਧੂ ਦੀ ਹੋਣੀ ਹੈ।
ਕੀ ਲੱਗਦਾ ਹੈ ਕਿ ਕਸ਼ਮੀਰ ਸਿੰਘ ਸੋਹਲ ਜੋ ਨਹੀਂ ਕਰ ਪਾਏ,
ਲੱਗਦਾ ਪੱਕਾ। ਨਹੀਂ, ਉਹਨਾਂ ਨੇ ਨਹੀਂ ਕੁਛ ਕੀਤਾ ਜੀ।
ਸੰਧੂ?
ਉਹਨਾਂ ਨੇ ਕੋਈ ਜੋ ਮੌਕੇ ਤੇ ਜਾਂਦੇ ਸੀ ਨਾ ਵਿਧਾਇਕ, ਜ਼ਿੰਮੇਵਾਰ ਵਿਅਕਤੀ, ਉਹਨਾਂ ਨੇ ਕੋਈ ਚੰਗਾ ਵਧੀਆ ਤਰੀਕਾ ਨਹੀਂ ਵਰਤਿਆ। ਜੋ ਕਿ ਇਹ ਲੀਡਰ ਆ ਨਾ ਜਿਹੜਾ, ਇਹ ਚੰਗਾ ਭਲਾ ਲੀਡਰ ਆ, ਗੜਸ ਵਾਲਾ ਲੀਡਰ ਆ ਹਰਮੀਤ ਸਿੰਘ ਸੰਧੂ, ਇਹਦੇ ਹੱਕ 'ਚ ਹਵਾ ਜਾ ਰਹੀ।
ਕਿਉਂਕਿ ਪਹਿਲਾਂ ਅਕਾਲੀ ਦਲ ਛੱਡ ਕੇ ਆਪ ਚ ਆਇਆ, ਤਾਂ ਕੀ ਲੱਗਦਾ ਹੈ ਕਿ ਕੰਮ ਕਾਰ ਕਰਵਾਊਗਾ?
ਅਕਾਲੀ ਦਲ ਦੇ ਨਹੀਂ, ਜਿਮਨੀ ਚੋਣ ਜਿਹੜੀ ਕੰਮ ਕਾਰ ਕਰੂਗਾ ਜੀ, ਠੋਕ ਕੇ ਕਰੂਗਾ। ਹਵਾ ਜਿਹੜੀ ਇਹਦੇ ਹੱਕ 'ਚ ਜਾ ਰਹੀ।
ਸੋ ਇਹ ਭਾਈ ਜੀ ਨੇ ਕਿਹਾ ਕਿ ਹਰਮੀਤ ਸਿੰਘ ਸੰਧੂ ਦੀ ਜਿੱਤ ਪੱਕੀ ਹੈ, ਕਿਉਂਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਪੁਰਾਣਾ ਲੀਡਰ ਹੈ, ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਆਏ ਨੇ, ਤਾਂ ਕੰਮ ਸਾਡੇ ਕਰਵਾਉਣਗੇ। ਤਾਂ ਹੋਰ ਵੀ ਇੱਥੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਇਹ ਆਪਣਾ ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਕਿਉਂਕਿ ਤੁਸੀਂ ਵੋਟਾਂ ਤੁਸੀਂ ਵੀ ਪਾਓਗੇ, ਪਿਛਲੀ ਵਾਰ ਵੀ ਪਾਈਆਂ ਹੋਣਗੀਆਂ। ਜਿਹੜੇ ਕਸ਼ਮੀਰ ਸਿੰਘ ਸੋਹਲ ਪਹਿਲਾਂ ਸੀ, ਕੀ ਉਹਨਾਂ ਨੇ ਕੰਮ ਕਰਵਾਇਆ ਜਾਂ ਨਹੀਂ ਕਰਵਾਇਆ?
ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ। ਅਸੀਂ ਇਹਨਾਂ ਨੂੰ ਅੱਗੇ ਚਾਰ ਵਾਰੀ ਜਿਤਾਇਆ ਜੀ ਇਹਨਾਂ ਨੂੰ, ਹਰਮੀਤ ਸਿੰਘ ਨੂੰ। ਉਹ ਯਾਦ ਖਲੋਂਦੇ ਹੈਗੇ, ਫਿਰ ਹਾਰ ਕੇ ਜਿਤਾਵਾਂਗੇ। ਸਾਡੇ ਕਾਰੋਬਾਰ ਇਹ ਕਰਾਉਣ ਜਿਹੜੇ ਅਸੀਂ ਕਵਾਂਗੇ। ਠੀਕ ਠਾਕ ਹੈ, ਕੋਈ ਗੱਲ ਨਹੀਂ।
ਅੱਛਾ, ਕੀ ਲੱਗਦਾ ਹੈ ਕਿ ਜਿੱਥੇ ਕਾਂਗਰਸ ਪਾਰਟੀ ਵੱਲੋਂ ਵੀ ਆਪਣਾ ਉਮੀਦਵਾਰ ਦਿੱਤਾ ਗਿਆ ਹੈ ਤੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਵੀ ਇੱਕ ਆਪਣਾ ਉਮੀਦਵਾਰ ਜਿਹੜਾ ਉਤਾਰਿਆ ਗਿਆ ਹੈ, ਇਹ ਜਿਹੜਾ ਤਰਨਤਾਰਨ ਹੈ, ਇਹ ਕਿਹਾ ਜਾਂਦਾ ਹੈ ਕਿ ਪੰਥਕ ਹਲਕਾ ਹੈ, ਪੰਥਕ ਦੀ ਇੱਥੋਂ ਸੀਟ ਹੈ, ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਉਹ ਜਿਹਨਾਂ ਦੇ ਉਹਨਾਂ ਦੇ ਆਉਣ ਨਾਲ ਕਿਤੇ ਨਾ ਕਿਤੇ ਟੱਕਰ ਤੁਹਾਨੂੰ ਲੱਗਦੀ ਹੈ ਕਿ ਮੁਕਾਬਲਾ ਫਸਵਾਂ ਹੋਊਗਾ?
ਨਹੀਂ, ਮੁਕਾਬਲਾ ਤੇ ਹੁੰਦਾ ਹੀ ਰਹਿੰਦਾ ਜੀ ਇਹਨਾਂ ਦਾ ਆਪੋ ਜੀ ਵਿੱਚ, ਪਰ ਹਰਮੀਤ ਸਿੰਘ ਨੂੰ ਵੋਟ ਪਾਉਣੀ ਹੈ।
ਸੋ ਇਹਨਾਂ ਦਾ ਕਹਿਣਾ ਹੈ ਕਿ ਹਰਮੀਤ ਸਿੰਘ ਸੰਧੂ ਨੂੰ ਵੋਟ ਪਾਵਾਂਗੇ, ਜੋ ਕਿ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਨੇ। ਤਾਂ ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਚੋਣ ਮਾਹੌਲ ਹੈ ਪੂਰੀ ਤਰ੍ਹਾਂ ਭਖ ਚੁੱਕਾ ਹੈ। ਤਾਂ ਵੱਖ-ਵੱਖ ਲੋਕਾਂ ਦੇ ਨਾਲ ਤਰਨਤਾਰਨ ਤੇ ਗੱਲਬਾਤ ਕਰਨ ਦੀ ਸਾਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹਿਣਾ ਹੈ, ਕਿਉਂਕਿ ਬੜੇ ਮੁੱਦੇ ਨੇ ਤਰਨਤਾਰਨ ਜ਼ਿਲ੍ਹੇ ਦੇ। ਤਾਂ ਬਾਈ ਜੀ, ਕਿੱਥੋਂ, ਤਰਨਤਾਰਨ ਤੋਂ ਤੁਸੀਂ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ, ਜਿਹੜੀ ਚੋਣ ਆਈ ਹੈ ਜਿਮਨੀ ਚੋਣ, ਕਿੱਦਾਂ ਦਾ ਜਿਹੜਾ ਵਿਧਾਇਕ ਹੋਣਾ ਚਾਹੀਦਾ ਤੁਹਾਡਾ?
ਸਰ, ਪਤਾ ਕੀ ਆ, ਪੋਲੀਟੀਸ਼ੀਅਨ ਬਾਰੇ ਅਸੀਂ ਨਹੀਂ ਮਤਲਬ ਕਿ ਜ਼ਿਆਦਾ ਬੋਲ ਸਕਦੇ।
ਵੋਟਾਂ ਪਾਉਂਦੇ ਜੋ?
ਹਾਂ, ਵੋਟਾਂ ਹੀ ਪਾ ਸਕਦੇ ਆ ਕਿ ਤੁਹਾਨੂੰ ਪਤਾ ਵੋਟਾਂ ਜਿਹੜੀਆਂ ਗੁਪਤ ਪੈਂਦੀਆਂ।
ਕਿੱਦਾਂ ਦਾ ਉਮੀਦਵਾਰ ਚਾਹੁੰਦੇ ਜੋ?
ਅਸੀਂ ਮਤਲਬ ਕਿ ਉਮੀਦਵਾਰ ਉਹ ਚਾਹੁੰਦੇ ਆ ਜਿਹੜਾ ਮਤਲਬ ਕਿ ਆਪਣੇ ਤਰਨਤਾਰਨ ਨੂੰ ਸਵਾਰੇ ਜਾਂ ਸਾਰਿਆਂ ਦੀ ਗੱਲਬਾਤ ਸੁਣੇ। ਆਪਾਂ ਤੇ ਉਸ ਚੀਜ਼ ਦੇ ਮਾਮਲੇ ਅੱਗੇ ਆਵਾਂਗੇ।
ਇਸ ਤੋਂ ਪਹਿਲਾਂ ਜਿਹੜੇ ਉਮੀਦਵਾਰ ਰਹਿ ਚੁੱਕੇ ਨੇ, ਹਲਕੇ ਦੇ ਐਮਐਲਏ ਰਹਿ ਚੁੱਕੇ ਨੇ, ਕੀ ਤਰਨਤਾਰਨ ਦੇ ਮੁੱਦੇ ਉਹਨਾਂ ਵੱਲੋਂ ਹੱਲ ਕੀਤੇ ਗਏ? ਜੋ ਗਰੀਬਾਂ ਨੂੰ ਜਿਹੜੀਆਂ ਸਹੂਲਤਾਂ ਨੇ, ਕੀ ਪਹੁੰਚਾਈਆਂ ਗਈਆਂ ਸਾਰੀਆਂ ਲੋਕਾਂ ਤੱਕ?
ਸਾਰਾ ਅਜੇ ਤੱਕ ਪੂਰੀਆਂ ਨਹੀਂ ਪਹੁੰਚਾਈਆਂ ਗਈਆਂ ਜਿਹੜੀਆਂ ਆਪਣੇ ਮੁੱਦੇ, ਜੋ ਵੀ ਮਤਲਬ ਕਿ ਆਪਾਂ ਨੂੰ ਮਤਲਬ ਕਿ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ, ਤਰਨਤਾਰਨ ਨੂੰ ਆਪਣੇ ਸਵਾਰਨਾ ਸੀ ਨਾ, ਉਹ ਪੂਰਾ ਤੱਕ ਮਤਲਬ ਕਿ ਨਹੀਂ ਮਤਲਬ ਕਿ ਬਣਿਆ ਮਤਲਬ ਕਿ ਇਸ ਚੀਜ਼ ਦੇ ਮਾਮਲੇ।
ਕੀ ਲੱਗਦਾ ਕਿਹੜਾ ਉਮੀਦਵਾਰ ਬਾਜੀ ਮਾਰੇਗਾ?
ਮੇਰੇ ਕਹਿੰਦੇ ਆ ਕਿ ਫਸਵੀਂ ਟਿਕਟ ਆ।
ਫਸਵੀਂ ਟੱਕਰ ਆ?
ਹਾਂ, ਫਸਵੀਂ ਆ।
ਅੱਛਾ, ਗੱਲ ਕੀਤੀ ਜਾਵੇ ਤਾਂ ਇਸ ਵਾਰ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਜਿਹੜਾ ਸੰਦੀਪ ਸਿੰਘ ਸਨੀ ਦੇ ਭਰਾ ਨੂੰ ਵੀ, ਸੰਦੀਪ ਸਿੰਘ ਨੂੰ ਵੀ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ, ਸੋ ਪੰਥਕ ਹਲਕਾ ਹੈ, ਕੀ ਲੱਗਦਾ ਹੈ ਕਿ ਕੁਝ ਫਸਵਾਂ ਮੁਕਾਬਲਾ ਹੋਵੇਗਾ ਉਹਦੇ ਨਾਲ?
ਹਾਂ, ਬਿਲਕੁਲ ਸਰ, ਐਤਕੀ ਫਸਲਾਂ।
ਜਾਣੀ ਕਿ ਮੁਕਾਬਲਾ ਹੈ ਐਤਕੀ, ਕੋਈ ਕਹਿ ਨਹੀਂ ਸਕਦੇ ਮਤਲਬ ਕਿ ਕੌਣ ਮਤਲਬ ਕਿ ਬਾਜੀ ਮਾਰੂਗਾ। ਇਹ ਹੈ ਕਿ ਸਰ ਕਿ ਜਿਹੜੇ ਹਰਮੀਤ ਸਿੰਘ ਸੰਧੂ ਆ, ਉਹਨੇ ਕੁਛ ਵੀ ਬਹੁਤ ਅੱਗੇ ਕੰਮ ਕੀਤੇ ਸੀ। ਆਪਾਂ ਹਾਂ ਅਕਾਲੀ ਦਲ ਵੀ ਮਤਲਬ ਜ਼ਿਆਦਾਤਰ, ਹਾਂ ਪਹਿਲਾਂ ਅਕਾਲੀ ਦਲ ਤੇ ਹੁੰਦੇ ਸੀ, ਹੁਣ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਆ ਗਏ ਆ।
ਅਕਾਲੀ ਦਲ 'ਚ ਜਦੋਂ ਸੀ।
ਉਹਨਾਂ ਤੋਂ ਥੋੜ੍ਹੀ ਜਿਹੀ ਉਮੀਦ ਹੈਗੀ ਆ।
ਸੋ ਲੋਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਵਾਰ ਫਸਵਾਂ ਮੁਕਾਬਲਾ ਜ਼ਰੂਰ ਹੈ, ਪਰ ਹਰਮੀਤ ਸਿੰਘ ਸੰਧੂ ਬਾਰੇ ਕਹਿ ਰਹੇ ਨੇ ਕਿ ਉਹ ਬਾਜੀ ਮਾਰ ਸਕਦੇ ਨੇ, ਕਿਉਂਕਿ ਇੱਕ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਤੇ ਉਹ ਪਹਿਲਾਂ ਵੀ ਐਮਐਲਏ ਰਹਿ ਚੁੱਕੇ ਨੇ, ਭਾਵੇਂ ਅਕਾਲੀ ਦਲ ਵੱਲੋਂ ਰਹਿ ਚੁੱਕੇ ਨੇ, ਤਾਂ ਲੋਕ ਕਹਿ ਰਹੇ ਨੇ ਕਿ ਬਾਜੀ ਮਾਰ ਸਕਦੇ ਨੇ। ਹਾਂਜੀ ਬਾਈ ਜੀ, ਕੀ ਕਹੋਗੇ, ਜਿਹੜਾ ਇਲੈਕਸ਼ਨ ਦਾ ਮਾਹੌਲ ਇੱਕ ਵਾਰ ਫੇਰ ਬਿਗਲ ਵੱਜ ਚੁੱਕਾ ਹੈ?
ਜਿਮਨੀਆਂ ਚੋਣਾਂ ਦਾ ਮਨ ਭਾਜੀ ਵੈਸੇ ਤਾਂ ਸੱਚੀ ਗੱਲ ਸੀ ਹੈਗੀ, ਟੱਕਰ ਤਾਂ ਸੰਨੀ ਦੀ ਵੀ ਪੂਰੀ ਹੈਗੀ ਹੈ ਅੱਗੇ ਪਿੰਡਾਂ ਵਿੱਚ ਉਹਦਾ ਵੀ ਪੂਰਾ ਨਾਂ ਚੱਲਦਾ, ਪਰ ਹਰਮੀਤ ਸਿੰਘ ਸੰਧੂ ਜਿਹੜੇ ਸੁਲਝੇ ਹੋਏ ਆ, ਉਹ ਮੇਨ ਆ ਕਿ ਉਹਨਾਂ ਨੇ ਬਾਜੀ ਵੈਸੇ ਵੀ ਮਾਰ ਸਕਦੇ ਆ, ਕਿਉਂਕਿ ਉਹਨਾਂ ਦੀ ਸਰਕਾਰ ਚੱਲਦੀ ਮੇਨ ਉਹਨਾਂ ਦੀ ਆ ਗਈ।
ਕਿਤੇ ਨਾ ਕਿਤੇ ਸਰਕਾਰ ਦਾ ਫੈਕਟਰ ਵੀ ਹੁੰਦਾ ਕਿ ਉਹ
ਹਾਂ ਹਾਂ ਹਾਂ, ਸਰਕਾਰ ਦਾ ਫੈਕਟ ਵੀ ਮਿਲਦਾ ਵਾ।
ਕਾਂਗਰਸ ਤੇ ਜਿਹੜੇ ਬੀਜੇਪੀ ਵਾਲੇ ਨੇ, ਕਿਤੇ ਨਾ ਕਿਤੇ ਲੱਗਦਾ ਕਿ ਦੌੜ ਚ ਆਉਣਗੇ ਉਹ ਵੀ।
ਨਹੀਂ, ਆਉਣਗੇ ਤੇ ਜ਼ਰੂਰ, ਪਰ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਟਾਈਮ ਲੱਗਣਗਾ ਦੋਵਾਂ ਨੂੰ, ਕਿਉਂਕਿ ਤੁਹਾਨੂੰ ਪਤਾ ਪਹਿਲੋਂ ਤਾਂ ਕਾਂਗਰਸ ਸਰਕਾਰ ਹੀ, ਉਹਨੇ ਕੀਤਾ ਕੁਛ ਨਹੀਂ। ਇਸ ਕਰਕੇ ਝਾੜੂ ਨੂੰ ਬੁਲਾਇਆ ਸੀ ਤੇ ਝਾੜੂ ਹਰਮੀਤ ਸਿੰਘ ਸੰਧੂ ਆ ਕੇ ਹੁਣ ਤਰਨਤਾਰਨ ਦਾ ਕੋਈ ਨਾ ਕੋਈ ਵਿਕਾਸ ਕਰ ਦੂਗਾ।
ਸੰਧੂ ਨੂੰ ਛੱਡ ਕੇ ਕੀ ਝਾੜੂ ਦੀ ਸਰਕਾਰ ਦੇ ਪਹਿਲਾ ਜਿਹੜਾ ਕਾਰਜਕਾਲ ਹੈ, ਕਿੱਦਾਂ ਤੁਹਾਨੂੰ ਲੱਗਾ ਕਿ ਕੀ ਤੁਹਾਡੀਆਂ ਆਸਾਂ ਤੇ ਖਰੀ ਉਤਰੀ ਪਾਰਟੀ?
ਚਲੋ ਪਹਿਲੋਂ ਦੀ ਤਾਂ ਚਲੋ ਗੱਲ ਨਹੀਂ ਹੈਗੀ, ਆਪਾਂ ਹੁਣ ਦੀ ਗੱਲ ਕਰਾਂਗੇ। ਪਹਿਲੋਂ ਜੋ ਜਿਹੜਾ ਸਮਾਂ ਬੀਤ ਗਿਆ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ ਕਿ ਆਉਣ ਵਾਲੇ ਜਿਹੜਾ ਟਾਈਮ ਹੈ ਹੁਣ ਕਰ ਸਕਦਾ ਪੂਰਾ।
ਕਸ਼ਮੀਰ ਸਿੰਘ ਸੋਹਲ ਨੇ ਕਰਾਇਆ ਵਿਕਾਸ ਤਰਨਤਾਰਨ ਦਾ?
ਨਹੀਂ, ਅਜੇ ਉਹਦੇ ਕੋਲ ਬਣੀ ਨਹੀਂ, ਗੱਲ ਨਹੀਂ ਹੋਈ। ਉਹ ਕੋਲ ਮੇਨ ਮੁੱਦਾ ਕੁਛ ਵੀ ਨਹੀਂ ਹੋਇਆ ਅਜੇ, ਕਿਉਂਕਿ ਉਹ ਜਰਾ ਥੋੜ੍ਹਾ ਜਿਹਾ ਬਿਮਾਰੀ ਕਰਕੇ ਥੋੜ੍ਹੇ ਟੈਨਸ਼ਨ 'ਚ ਹੀ ਰਹੇ ਸੀ।
ਠੀਕ ਹੈ। ਅੱਛਾ ਭਾਈ ਜੀ, ਮੇਨ ਮੁੱਦੇ ਕੀ ਨੇ ਤਰਨਤਾਰਨ ਦੇ? ਤਰਨਤਾਰਨ ਰਹਿੰਦੇ ਹੋ, ਕੀ ਲੱਗਦਾ ਕਿਹੜੀ ਚੀਜ਼ ਹੋਣੀ ਚਾਹੀਦੀ ਹੈ?
ਅਜੇ ਤੱਕ ਤੇ ਮੇਰੇ ਹਿਸਾਬ ਨਾਲ ਜਿੰਨੇ ਵੀ ਸਰਕਾਰੀਆਂ, ਕਿਸੇ ਨੇ ਵੀ ਕੋਈ ਵਿਕਾਸ ਨਹੀਂ ਹੋਇਆ ਪੂਰਾ। ਮੇਨ ਤੇ ਵੇਖ ਲਓ ਤੁਹਾਡੇ ਪੁਲ ਹੀ ਆ, ਹੁਣ ਪਾਸ ਹੋਇਆ ਵਾ, 1-2 ਸਾਲ ਲੱਗਣੇ ਆ ਤੇ 1.5-2 ਸਾਲ ਇੱਧਰ ਲੱਗੇਗਾ। ਮੇਨ ਆਹ ਬਣਾ ਦੇਣਗੇ ਤੇ ਫਿਰ ਮੰਨ ਲਓ ਜੀ ਸਰਕਾਰ ਤਾਂ ਹੀ ਚੱਲੇਗੀ।
ਠੀਕ ਹੈ ਜੀ।
ਠੀਕ ਓ।
ਸੋ ਬਾਈ ਜੀ ਨੇ ਵਧੀਆ ਵਿਚਾਰ ਦਿੱਤੇ ਨੇ। ਇਹਨਾਂ ਵੱਲੋਂ ਦੱਸ ਦਿੱਤਾ ਗਿਆ ਕਿ ਕਿਤੇ ਨਾ ਕਿਤੇ ਜਿਹੜਾ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਦੇਹਾਂਤ ਹੋਇਆ ਸੀ ਪਹਿਲਾਂ ਆਮ ਆਦਮੀ ਪਾਰਟੀ ਤੋਂ, ਉਹ ਲੋਕਾਂ ਦੀਆਂ ਆਸਾਂ ਤੇ ਘੱਟ ਖਰੇ ਉਤਰੇ ਨੇ। ਤਾਂ ਆਪੋ ਆਪਣੇ ਵਿਚਾਰ ਲੋਕਾਂ ਵੱਲੋਂ ਦਿੱਤੇ ਜਾ ਰਹੇ ਨੇ ਕਿ ਆਖਿਰ ਕੌਣ ਬਾਜੀ ਮਾਰੇਗਾ। ਸੋ ਤਰਨਤਾਰਨ ਦੇ ਵਿੱਚ ਇਸ ਵੇਲੇ ਜਿਹੜਾ ਜਿਮਨੀ ਚੋਣ ਦਾ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਕੱਲ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ, ਤਾਂ ਕਿਤੇ ਨਾ ਕਿਤੇ ਚੋਣ ਅਖਾੜਾ ਪੂਰਾ ਭਖ ਚੁੱਕਾ ਹੈ। ਲੋਕ ਕਹਿ ਰਹੇ ਨੇ ਕਿ ਸੰਦੀਪ ਸਿੰਘ ਸਨੀ ਦਾ ਭਰਾ ਵੀ ਪੂਰੀ ਟੱਕਰ ਦੇਵੇਗਾ। ਸੋ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਦੁਕਾਨਦਾਰਾਂ ਦੇ ਨਾਲ ਵੀ। ਸੋ ਲਗਾਤਾਰ ਇਹ ਲੋਕਾਂ ਦੀ ਨਬਜ ਪਛਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਕੀ ਚਾਹੁੰਦੇ ਨੇ। ਹਾਂਜੀ ਬਾਈ ਜੀ, ਚੋਣਾਂ ਦਾ ਮਾਹੌਲ ਆ ਗਿਆ, ਇੱਥੋਂ ਤਰਨਤਾਰਨ ਤੋਂ ਤੁਸੀਂ ਹੋ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਵਿਧਾਇਕ ਚਾਹੀਦਾ ਵਾ?
ਹਾਂਜੀ।
ਜਿਹੜੇ ਪਹਿਲਾਂ ਵਿਧਾਇਕ ਰਹਿ ਚੁੱਕੇ, ਕੀ ਤੁਹਾਡੀਆਂ ਆਸਾਂ ਤੇ ਖਰੇ ਉਤਰੇ ਹੋ?
ਹਾਂਜੀ। ਪਹਿਲੇ ਸਹੀ ਨਹੀਂ ਨਿਕਲੇ, ਹੁਣ ਅੰਮ੍ਰਿਤਪਾਲ ਚਾਹੀਦਾ ਵਿਧਾਇਕ।
ਅੱਛਾ ਜੀ।
ਅੰਮ੍ਰਿਤਪਾਲ ਚਾਹੀਦਾ, ਸਭ ਤੋਂ ਵਧੀਆ ਬੰਦਾ ਹੈ।
ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਜਿਵੇਂ ਕਿ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ, ਤਾਂ ਕੀ ਲੱਗਦਾ ਟੱਕਰ ਹੋਵੇਗੀ ਪੂਰੀ?
ਬਰਾਬਰ ਹੀ ਟੱਕਰ ਹੋ ਗਈ ਹੁਣ। ਵਧੀਆ ਹੋ ਗਿਆ, ਵਧੀਆ ਉਹਨਾਂ ਚੁਣਿਆ ਬੰਦਾ, ਵਧੀਆ ਪ੍ਰੋਗਰਾਮ ਹੋ ਗਿਆ।
ਕੀ ਲੱਗਦਾ ਹੈ ਅੰਮ੍ਰਿਤਪਾਲ ਵੱਲੋਂ ਜਿਹੜੇ ਕੰਮ ਕੀਤੇ ਗਏ ਸਹੀ ਕੀਤੇ ਗਏ ਸੀ?
ਸਹੀ ਕੀਤੇ ਗਏ ਅੰਮ੍ਰਿਤਪਾਲ ਵੱਲੋਂ ਕੰਮ ਵਧੀਆ ਹੋਏ।
ਠੀਕ ਹੈ ਜੀ। ਜਿਵੇਂ ਨਸ਼ੇ ਨੂੰ ਖਤਮ ਕਰਕੇ ਲੋਕਾਂ ਨੂੰ ਚੰਗੇ ਰਾਹ ਪਾਇਆ।
ਹਾਂ, ਨਸ਼ਾ ਸਭ ਕੁਝ ਮੁਕਤ ਕੀਤਾ, ਖਤਮ ਕੀਤਾ ਉਹਨਾਂ ਨੇ।
ਠੀਕ ਹੈ।
ਹੁਣ ਆਮ ਪਾਰਟੀ ਦੇ ਵੱਲੋਂ ਬਹੁਤ ਨੁਕਸਾਨ ਹੈ।
ਠੀਕ ਹੈ।
ਆਮ ਪਾਰਟੀ ਵੱਲੋਂ ਨਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਨੂੰ, ਤੇ ਹੁਣ ਚਾਹੀਦਾ ਅੰਮ੍ਰਿਤਪਾਲ, ਨਵਾਂ ਚਿਹਰਾ ਚਾਹੀਦਾ।
ਸੋ ਬਾਈ ਜੀ ਨੇ ਇਹਨਾਂ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਪਾਲ ਦਾ ਜਿਹੜਾ ਕੈਂਡੀਡੇਟ ਆਇਆ ਹੈ, ਸੋ ਪੂਰੀ ਟੱਕਰ ਹੈ। ਇਹਨਾਂ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਜਿਹੜਾ ਉਹ ਵਿਧਾਇਕ ਚਾਹੀਦਾ ਤਰਨਤਾਰਨ ਦੇ ਵਿੱਚ। ਕਿਤੇ ਨਾ ਕਿਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਅੰਮ੍ਰਿਤਪਾਲ ਵੱਲੋਂ ਵੀ ਜਿਹੜਾ ਨਸ਼ੇ ਨੂੰ ਖਤਮ ਕਰਨ ਲਈ ਨੌਜਵਾਨਾਂ ਨੂੰ ਚੰਗੇ ਰਾਹ ਤੇ ਪਾਇਆ ਗਿਆ। ਸੋ ਤਰਨਤਾਰਨ ਦੇ ਵਿੱਚ ਇਸ ਵੇਲੇ ਜਿਮਨੀ ਚੋਣ ਨੂੰ ਗੱਲ ਕੀਤੀ ਜਾਵੇ ਤਾਂ ਪੂਰੀ ਤਰ੍ਹਾਂ ਮਾਹੌਲ ਭਖਦਾ ਨਜ਼ਰ ਆ ਰਿਹਾ ਹੈ। ਤਾਂ ਹੁਣ ਜਿਹੜੇ ਬਾਕੀ ਉਮੀਦਵਾਰ ਰਹਿ ਗਏ ਨੇ ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਹੁਣ ਦੇਖਣਾ ਹੋਵੇਗਾ ਕਿ ਤਰਨਤਾਰਨ ਦੀ ਜਨਤਾ ਹੈ ਜੋ 1,97,000 ਕਰੀਬ ਦੇ ਵੋਟਰ ਨੇ, ਕਿੰਨੀ ਵੋਟ ਦਾ ਭੁਗਤਾਨ ਹੋਵੇਗਾ ਉਸ ਦਿਨ ਅਤੇ ਤਰਨਤਾਰਨ ਦੇ ਲੋਕ ਕਿਸ ਉਮੀਦਵਾਰ ਨੂੰ, ਕਿਸ ਪਾਰਟੀ ਨੂੰ ਫਤਵਾ ਦੇਣਗੇ, ਇਹ ਤਾਂ ਨਤੀਜੇ ਵਾਲੇ ਦਿਨ ਹੀ ਸਾਰਾ ਸਾਫ਼ ਹੋਵੇਗਾ। ਕੈਮਰਾਮੈਨ ਸਰਬਜੀਤ ਨਾਲ Punjabi lok channel, ਤਰਨਤਾਰਨ, ਰਵੀ ਖਹਿਰਾ।